ਲੈ ਵੀ ਮਿੱਤਰੋ, ਸਵਾਗਤ ਆ ਆਪਣੇ ਚੈਨਲ Paldhaliwalfarm ਤੇ। ਅੱਜ ਪਹੁੰਚ ਗਏ ਆਪਾਂ ਕੌਂਕੇ ਕਲਾਂ ਬਾਬਾ ਰੋਡੂ ਸ਼ਾਹ ਜੀ ਦੇ ਮੇਲੇ ਤੇ, ਸਾਲਾਨਾ ਜੋੜ ਮੇਲੇ ਤੇ। ਸੰਗਤਾਂ 'ਚ ਇੰਨਾ ਭਾਰੀ ਉਤਸ਼ਾਹ ਵਾ। ਤਕਰੀਬਨ ਇਹ ਲੁਧਿਆਣੇ ਜ਼ਿਲ੍ਹੇ ਦਾ ਲਾਸਟ ਪਿੰਡ ਆ, ਮੋਗੇ ਨਾਲ ਲੱਗਦਾ, ਪਰ ਪਿੰਡ ਵੀ ਇਹ ਦਸਾਂ ਪਿੰਡਾਂ ਜਿੱਡਾ ਬਹੁਤ ਵੱਡਾ। ਇੰਨੀ ਸ਼ਰਧਾ ਲੋਕਾਂ ਦੀ, ਅਸੀਂ ਪਿੰਡ ਦੇ ਚਾਰ ਸਪੇਰੇ ਫਿਰਨੀ ਤੇ ਗੇੜਾ ਦਿੱਤਾ। ਕਿਤੇ ਤਾਂ ਲੱਸੀ ਠੰਡੀ ਮਿੱਠੀ, ਕਿਤੇ ਨੂਣ ਵਾਲੀ, ਕਿਤੇ ਲੰਗਰ ਗੋਭੀ ਦੀ ਸਬਜ਼ੀ ਨਾਲ ਰੋਟੀਆਂ, ਕਿਤੇ ਕੇਲੇ ਸਿਓ ਫਰੂਟ ਦਾ, ਕਿਤੇ ਆਈਸਕ੍ਰੀਮ, ਇੱਥੇ ਪਕੌੜਿਆਂ ਦਾ। ਇੰਨੀ ਸ਼ਰਧਾ ਲੋਕਾਂ ਦੀ, ਇੰਨਾ ਇਕੱਠ ਆ। ਹਜੇ ਤਕਰੀਬਨ ਅਸੀਂ ਬਾਬੇ ਰੋਡੂ ਦੀ ਸਮਾਧ ਤੋਂ ਕਿਲੋਮੀਟਰ ਪਿੱਛੇ ਹੋਵਾਂਗੇ। ਇੱਥੇ ਹੀ ਇਕੱਠ ਦੇ ਲੋ ਕਿੰਨਾ, ਸਾਰੇ ਆਲੇ ਦੁਆਲੇ ਪਿੰਡਾਂ ਦੀਆਂ ਸੜਕਾਂ ਭਰੀਆਂ ਪਈਆਂ ਨੇ। ਸਾਲਾਨਾ ਜੋੜ ਮੇਲਾ ਲੱਗਦਾ ਬਾਬੇ ਰੋਡੂ ਸਾਹਿਬ ਦਾ। ਗਾਹਾਂ ਫੇਰ ਤੁਹਾਨੂੰ ਦਿਖਾਉਨੇ ਆ। ਸਟਾਰਟ ਹੀ ਉੱਥੋਂ। ਨਜਾਇਜ਼ ਇਕੱਠ ਆ ਬਈ ਮਿੱਤਰੋ, ਨਜਾਇਜ਼ ਇਕੱਠ। ਹਜੇ ਇੱਥੋਂ ਸੱਤ ਅੱਠ ਕਿੱਲੇ ਗਾਹਾਂ ਬਾਬੇ ਦੀ ਸਮਾਧ, ਬੜਾ ਜ਼ਿਆਦਾ ਇਕੱਠ ਆ ਦੁਨੀਆ ਦਾ। ਬਹੁਤ ਸਜਾਵਟ ਕਰੀ ਆ ਵੀ ਬਾਬੇ ਦੇ ਰਾਹ ਦੇ ਉੱਤੇ, ਜਾਣ ਵਾਲੇ ਰਾਹ ਰਸਤੇ ਦੇ ਉੱਤੇ ਸਜਾਵਟ ਦਾ ਕੋਈ ਮੁੱਲ ਨਹੀਂ। ਆਹ ਮੇਨ ਜਗ੍ਹਾ ਬਈ ਜਿੱਥੇ ਤਰਾਮ ਚੜ੍ਹਦੀ ਆ ਬਾਬੇ ਦੀ ਸਮਾਧ ਤੇ। ਇੱਥੋਂ ਪ੍ਰਸਾਦ ਵਰਤਦਾ ਬਾਬੇ ਦੀ ਜਗ੍ਹਾ ਤੋਂ, ਟੂਟੀ ਲੱਗੀ ਹੋਈ ਆ, ਉਹ ਮੋਟਰ ਰਾਹੀਂ ਇੱਥੇ ਆਉਂਦਾ ਟੱਬਾਂ 'ਚ, ਇੱਥੋਂ ਫਿਰ ਵਰਤਾਇਆ ਜਾਂਦਾ।
ਕਿਹੜਾ ਗਾਣਾ? ਪਲੈਟੀਨਾ ਕੋ ਪਲਸਰ? ਉਹ ਪਲੈਟੀਨਾ ਤਾਂ ਹੁਣੇ ਗਾ, ਫੇਰ ਗਾ ਦਿੰਦਾ। ਕਿਸ਼ਤਾਂ ਤੇ ਲੈ ਕੇ ਪਲੈਟੀਨਾ ਮੁੰਡੇ ਪੱਟੇ ਜਾਣੇ ਨਹੀਂ ਪਟੋਲੇ। ਫਾਰਚੂਨਰ ਚ ਬਹਿਣ ਵਾਲੀ ਤੂੰ ਨਹੀਂ ਲੱਗਦੀ, ਇਸੇ ਕਰਕੇ ਤੇ ਗੇੜਾ।
ਲੈ ਵੀ ਮਿੱਤਰੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਬਾਰਾਂ ਤੋਂ ਲੈ ਕੇ ਛੇ ਵਜੇ ਤੱਕ ਦੇਖਿਆ, ਹਜੇ ਵੀ ਲੋਕ ਆਈ ਜਾਂਦੇ ਆ, ਜਾਈ ਜਾਂਦੇ ਆ, ਰਾਹ ਭਰੇ ਪਏ ਆ, ਕੋਈ ਸੜਕ ਖਾਲੀ ਨਹੀਂ। ਇਹ ਹੈ ਬਾਬਾ ਰੋਡੂ ਜੀ ਦੇ ਮੇਲੇ ਦਾ ਕਮਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਰੋ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ।